ਡੈਡੀ ਦਾ ਨਾਂ ਜਸਪਾਲ ਸਿੰਘ।
ਹਾਂਜੀ।
ਕੀ ਕਰਦੇ ਓ?
ਉਹ ਵੀ ਕੰਮ ਕੁਮ ਕਰਦੇ ਡੰਗਰ ਦੇ ਬਾਹਰ।
ਨਾਲ ਹੀ ਰਹਿੰਦੇ ਆ?
ਨਹੀਂ, ਬਾਹਰ ਰਹਿੰਦੇ ਜੀ। ਸਾਡੇ ਕਾਫੀ ਟਾਈਮ ਚਲ ਗਏ ਆ।
ਘਰ ਛੱਡ ਕੇ ਚਲ ਗਏ ਆ?
ਹਾਂਜੀ। ਉਹਨਾਂ ਕੋਲ
ਤੁਸੀਂ ਭਰਾ ਜੀ ਦੋਵੇਂ? ਅੱਛਾ।
ਅਸੀਂ ਭਾਈ ਅੰਦਰ ਬਾਹਰ ਕੰਮ ਕਰੀਦਾ, ਫਿਰ ਮਾਤਾ ਨੂੰ ਸੰਭਾਲਣਾ ਮੁਸ਼ਕਲ ਹੋ ਜਾਂਦਾ।
ਕੱਲੀ ਘਰੇ ਮਾਤਾ। ਅੱਗੇ ਆ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤਰੀਕ ਹੈ ਜੀ 1 ਅਕਤੂਬਰ, ਦਿਨ ਮੰਗਲਵਾਰ ਹੈ ਜੀ, 2024। ਅੱਜ ਸਾਡੇ ਕੋਲ ਪਰਿਵਾਰ ਆਇਆ ਜੀ, ਇਹ ਸਾਰਾ ਪਿੰਡ ਭੂੰਬਲੀ ਤੋਂ ਜੀ। ਤੇ ਜਿਸ ਵੀਰ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਵੀਰ ਦਾ ਨਾਮ ਆ ਸੁਖਦੇਵ ਸਿੰਘ। ਇਹ ਵੀ ਭੂੰਬਲੀ ਦੇ ਰਹਿਣ ਵਾਲੇ ਨੇ। ਇਹ ਇਹਨਾਂ ਦੇ ਭਰਾ ਨੇ, ਇਹ ਛੋਟੀਆਂ ਭਰਜਾਈਆਂ ਨੇ ਇਹਨਾਂ ਦੀਆਂ। ਇਹ ਵੀਰ ਦੇ ਤਕਰੀਬਨ ਕੋਈ 7 ਕੁ ਸਾਲ ਪਹਿਲਾਂ ਇਸ ਵੀਰ ਦਾ ਵਿਆਹ ਹੋਇਆ ਸੀ। ਉਸ ਤੋਂ ਬਾਅਦ ਇਹਨੂੰ ਕੋਈ 3 ਕੁ ਸਾਲ ਬਾਅਦ ਇਸ ਵੀਰ ਨੂੰ ਜਿਹੜਾ ਸੱਜੇ ਬੰਨੇ ਪੈਰਾਲਾਈਜ਼ ਅਟੈਕ ਆ ਗਿਆ ਸੀ, ਜਿਸ ਕਰਕੇ ਇਹਦਾ ਘਰ ਦੀ ਸਥਿਤੀ ਠੀਕ ਨਾ ਹੋਣ ਕਾਰਨ ਇਹਦਾ ਇਲਾਜ ਨਹੀਂ ਸਹੀ ਤਰ੍ਹਾਂ ਹੋਇਆ। ਇਹ ਵੀਰ ਆਪਣੇ ਸਹੁਰੇ ਰਹਿੰਦਾ ਸੀ, ਸਹੁਰੇ ਪਰਿਵਾਰ ਕੋਲ ਰਹਿੰਦਾ ਸੀ। ਉੱਥੇ ਇਸ ਵੀਰ ਦਾ ਇਲਾਜ ਸਹੀ ਤਰ੍ਹਾਂ ਨਹੀਂ ਹੋਇਆ ਤੇ ਇਸ ਵੀਰ ਦਾ ਜਿਹੜਾ ਆਪਣਾ ਪੈਰਾਲਾਈਜ਼ ਅਟੈਕ ਹੋਇਆ ਸੀ, ਉਹ ਉਸੇ ਤਰ੍ਹਾਂ ਹੀ ਬਰਕਰਾਰ ਆ। ਸੱਜੀ ਲੱਤ ਤੇ ਸੱਜਾ ਬਾਂਹ ਜਿਹੜਾ ਧੜ ਵਾ, ਸਾਰਾ ਖਲੋਤਾ ਦਾ ਵਾ। ਤੇ ਜਿਹੜੇ ਉਹਨਾਂ ਦੇ ਘਰ ਦੇ ਸੀ, ਇਹਨਾਂ ਦੀ ਘਰ ਵਾਲੀ ਜਾਂ ਸਹੁਰੇ ਪਰਿਵਾਰ ਵਾਲੇ, ਜੋ ਪਰਿਵਾਰ ਮੁਤਾਬਿਕ ਸਾਨੂੰ ਦੱਸਦੇ ਪਏ ਨੇ ਕਿ ਉਹਨਾਂ ਨੇ ਇਹਨਾਂ ਨੂੰ ਰੈਸਟ ਵਾਲੀਆਂ ਗੋਲੀਆਂ ਦੇ ਕੇ ਦਿੰਦੇ ਰਹੇ ਵੀ ਸੁੱਤੇ ਰਹਿਣਾ ਕਰਨਾ, ਜਿਹਦੇ ਕਰਕੇ ਦਿਮਾਗ ਤੇ ਅਸਰ ਹੋ ਗਿਆ ਤੇ ਨਜ਼ਰ ਵੀ ਚਲ ਗਈ ਇਹਦੀ। ਬਹੁਤ ਘੱਟ ਨਜ਼ਰ ਆ ਵੀਰ ਨੂੰ। ਜੇ ਪੁੱਛੀਏ ਵੀ ਕਿੰਨੇ ਉਂਗਲਾਂ ਵਾ ਜਾਂ ਕਿੱਦਾਂ ਵਾ, ਉਹਦੇ ਬਾਰੇ ਇਹ ਵੀਰ ਨੂੰ ਕੁਝ ਨਹੀਂ ਪਤਾ ਲੱਗਦਾ, ਨਾ ਦੱਸ ਪਾਉਂਦਾ ਵਾ। ਦਿਮਾਗੀ ਤੌਰ ਤੇ ਵੀ ਪੂਰਾ ਪਰੇਸ਼ਾਨ ਹੋ ਗਿਆ ਵਾ ਤੇ ਸਰੀਰਕ ਤੌਰ ਤੇ ਵੀ ਆ। ਤੇ ਇਹਨੂੰ ਜਿਹੜਾ ਮੇਨ ਹੈਗੀ ਸਥਿਤੀ, ਅੱਖਾਂ ਤੋਂ ਜਿਹੜੀ ਨਜ਼ਰ ਆ, ਉਹ ਵੀ ਬਹੁਤ ਜ਼ਿਆਦਾ ਘਟ ਗਈ ਆ। ਅੱਜ ਇਹਨਾਂ ਦੇ ਭਰਾ, ਤੁਹਾਡਾ ਨਾਮ ਕੀ ਆ?
ਗਗਨਦੀਪ।
ਗਗਨਦੀਪ ਕੌਰ, ਸੌਰੀ, ਗਗਨਦੀਪ ਸਿੰਘ।
ਹਾਂਜੀ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਫਿਰ ਦਿਹਾੜੀ ਲਾਈ ਜੀ।
ਦਿਹਾੜੀ ਦੱਪਾ ਕਰਦੇ ਹੋ?
ਹਾਂਜੀ।
ਠੀਕ ਹੈ। ਤੁਹਾਡਾ ਹੋਰ ਦੂਜਾ ਭਰਾ?
ਦੂਜੇ ਵੀ ਇੱਦਾਂ ਕੰਮ ਕਰਦਾ ਰਹੇ।
ਉਹ ਵੀ ਕੰਮ ਕਰਦੇ। ਇਹ ਤੁਹਾਡੇ ਕਿੰਨੇ ਚਿਰ ਤੋਂ ਰਹਿ ਰਿਹਾ ਵਾ?
ਇਹ ਫਿਰ 5-6 ਸਾਲ ਹੋ ਗਏ।
5-6 ਸਾਲ ਤੋਂ?
ਹਾਂਜੀ।
ਤੇ ਇਹ ਕੋਈ ਕੰਮ ਕਰਦਾ ਜਾਂ ਘਰੇ ਰਹਿੰਦਾ ਇਹ?
ਨਹੀਂ ਭਾਜੀ, ਇਹ ਪਹਿਲੇ ਕੰਮ ਕਰਦੇ ਰਹੇ, ਥੋੜੇ ਆਪਣੇ ਕਰਦੇ ਰਹੇ, ਜਦੋਂ ਅਸੀਂ ਲਿਆਂਦਾ ਤੇ ਫਿਰ ਨਹੀਂ ਹਾਲਾਤ ਹੈਗੇ ਹਾਂਜੀ।
ਤੁਹਾਨੂੰ 500 ਲਿਆਂਦੇ ਨੇ ਉਹਨੂੰ? ਅੱਛਾ, ਹੁਣ ਕੀ ਮੁਸ਼ਕਲ ਕੀ ਆਉਂਦੀ ਪਈ ਆ?
ਮੁਸ਼ਕਲ ਭਾਜੀ ਹੁਣ ਇਹਨੂੰ ਇਹੀ ਆ ਵੀ ਦਿਮਾਗ 'ਚ ਥੋੜਾ ਫਰਕ ਪੈ ਜਾਂਦਾ, ਨਿਆਣੇ ਬੱਚੇ ਘਰ, ਮਾਤਾ ਇਕੱਲੀ ਹੁੰਦੀ, ਡਰ ਲੱਗਦਾ ਵੀ ਕਿਤੇ ਉਹਨੂੰ ਮਾਰ ਮੂਰ ਨਾ ਦੇ, ਕੋਈ ਬੋਲੇ ਨਾ ਗਲਤ।
ਅੱਛਾ।
ਹਾਂਜੀ।
ਤੁਸੀਂ ਕੀ ਚਾਹੁੰਦੇ ਹੋ ਵੀ ਮਤਲਬ ਵੀ ਇਹਨੂੰ ਆਪਾਂ ਇੱਥੇ ਪਰਿਵਾਰ ਕੋਲ ਰਵੇ ਸਾਡੇ?
ਹਾਂਜੀ। ਹਾਂਜੀ, ਪਰਿਵਾਰ ਕੋਲ ਰਵੇ ਜੀ।
ਇਹਦਾ ਤੁਸੀਂ ਇਲਾਜ ਲੂਜ ਕਰਵਾਇਆ ਕਿਤੇ?
ਨਹੀਂ ਭਾਜੀ, ਇਹ ਨਹੀਂ ਹੋਇਆ ਹੀ ਨਹੀਂ ਸਾਡੇ ਕੋਲ।
ਕੋਈ ਦਵਾਈ ਦਾਰੂ ਨਹੀਂ ਚਲਾਇਆ ਤਾਂ ਕੋਈ ਅੱਖਾਂ ਦਾ ਜਾਂ ਦਿਮਾਗ ਦਾ ਜਾਂ?
ਦੇਸੀ ਚਲਾਈ ਸੀ ਭਾਈ ਥੋੜਾ ਚਿਰ, ਪਰ ਉਹ ਵੀ ਮੁੜ ਕੇ ਫਿਰ ਪੈਸੇ ਦੇ ਕਾਰਨ ਨਹੀਂ ਜਾ ਪਾਏ ਕਿਤੇ।
ਬੰਦ ਕਰ ਦਿੱਤਾ।
ਗਰੀਬ ਬੰਦੇ ਭਾਜੀ।
ਠੀਕ ਆ। ਇਹ ਵੀਰ ਘਰੇ ਰਹਿੰਦਾ ਸਾਰੀ ਦਿਹਾੜੀ? ਹਾਂਜੀ।
थोड़ा बहुत पहले पानी खिलाते थे इनको, फिर कोई आराम नहीं आया तो फिर छੱਡ दिया हमने।
ਮਤਲਬ ਤੁਸੀਂ 2-4 ਮਹੀਨੇ ਖਵਾਈ ਦਵਾਈ ਵੀ ਜਦੋਂ ਆਰਾਮ ਨਹੀਂ ਆਇਆ, ਤੁਸੀਂ ਛੱਡਤੀ ਵੀ ਫਰਕ ਨਹੀਂ ਪੈਣ ਡਿਆ ਜਾਂ ਕਿੱਦਾਂ ਵੀ ਹਿਸਾਬ ਦਾ ਹਨਾ।
ਹਾਂਜੀ। ਹਾਂਜੀ।
ਇਹ ਵੀ ਰੋਜ਼ ਤਾਂ ਇਦਾਂ ਘਰੇ ਮੰਜੇ ਤੇ ਹੀ?
ਮੰਜੇ ਤੇ ਭਾਈ।
ਤੇ ਨਵਾਉਂਦੇ ਧੋਂਦੇ ਕਿੱਦਾਂ ਇਹਨੂੰ?
ਹਾਂਜੀ, ਆਪ ਹੀ ਵਾਲੀ ਦਾ ਭਾਈ।
ਤੇ ਜਿਹੜਾ ਨਜ਼ਰ ਵਾ ਹੁਣ ਵੀਕ ਹੋਈ ਜਾਂ ਪਹਿਲਾਂ ਹੀ ਸੀ?
ਨਹੀਂ ਭਾਈ, ਅਟੈਕ ਹੋਣ ਤੋਂ ਬਾਅਦ ਹੀ ਹੋਈ ਹੈ।
ਪਹਿਲਾਂ ਠੀਕ ਸੀ ਇਹ?
ਪਹਿਲੇ ਹਾਂਜੀ, ਠੀਕ।
ਇਹ ਵੀ ਦਿਹਾੜੀ ਦਾ ਕੰਮ ਕਰਦਾ ਜਾਂ ਕੋਈ ਹੋਰ ਕੰਮ ਸੀ?
ਨਹੀਂ, ਦਿਹਾੜੀ ਕਰਦੇ।
ਦਿਹਾੜੀ ਦਾ ਕੰਮ ਕਰਦਾ ਸੀ। ਹਾਂਜੀ, ਇਹ ਵੀਰ ਪਹਿਲਾਂ ਵੀ ਦਿਹਾੜੀ ਟੱਪਾ ਕਰਦਾ ਸੀ, ਪਰ ਜਦੋਂ ਸਰੀਰ ਦੇ ਹਾਲਾਤ, ਜਦੋਂ ਸਾਹ ਛੱਡ ਗਿਆ ਸਰੀਰ, ਉਸ ਤੋਂ ਬਾਅਦ ਇਹ ਵੀਰ ਇਹਨੂੰ ਆਪਣੇ ਕੋਲ ਲੈ ਕੇ ਆਏ। ਇਸ ਵੀਰ ਦੀ ਇਹਨਾਂ ਨੇ ਕੋਈ 4-5 ਸਾਲ ਸੇਵਾ ਕੀਤੀ ਆ, ਪਰ ਇਹ ਵੀਰ ਕਹਿੰਦੇ ਆ ਵੀ ਅਸੀਂ ਹੁਣ ਕੰਮਾਂ ਕਾਰਾਂ ਦੇ ਆਪਣੇ ਚੱਲ ਜਾਂਦੇ ਆ, ਪਿੱਛੋਂ ਸਾਡੇ ਮਾਤਾ ਜੀ ਨੇ, ਬਜ਼ੁਰਗ ਨੇ, ਬਿਰਧ ਨੇ, ਜਿਹਦੇ ਕਰਕੇ ਉਹਨਾਂ ਕੋਲ ਵੀ ਇਹਦੀ ਦੇਖਭਾਲ ਔਰ ਸੇਵਾ ਸੰਭਾਲ ਨਹੀਂ ਹੁੰਦੀ, ਤੇ ਅਸੀਂ ਇਸ ਵੀਰ ਨੂੰ ਇੱਥੇ ਤੁਹਾਡੇ ਕੋਲ ਛੱਡਣਾ ਚਾਹੁੰਦੇ ਆ, ਤਾਂ ਜੋ ਕਿ ਇਸ ਵੀਰ ਦੀ ਜਿਹੜੀ ਇੱਥੇ ਸੇਵਾ ਸੰਭਾਲ ਆ ਜਾਂ ਜਿਹੜਾ ਟ੍ਰੀਟਮੈਂਟ ਵਾ ਅੱਖਾਂ ਦਾ, ਦਿਮਾਗ ਦਾ ਜਾਂ ਸਰੀਰ ਦਾ ਵਾ, ਉਹ ਚੱਲ ਸਕੇ। ਸੋ ਅਸੀਂ ਸਾਰੀ ਸੰਗਤ ਅੱਗੇ ਬੇਨਤੀ ਕਰਦੇ ਹਾਂ, ਇਸ ਵੀਰ ਅੱਗੇ ਅਰਦਾਸ ਕਰੀਏ ਇਸ ਵੀਰ ਦੀ, ਤਾਂ ਜੋ ਕਿ ਵੀਰ ਜਲਦ ਤੋਂ ਤੰਦਰੁਸਤ ਹੋਵੇ, ਕਿਉਂਕਿ ਇਹ ਵੀਰ ਦੱਸਦੇ ਨੇ ਵੀ ਅਸੀਂ ਦਿਹਾੜੀ ਟੱਪਾ ਕਰਦੇ ਹਾਂ, ਦਿਹਾੜੀ ਦਾ ਕੰਮ ਕਰਦੇ ਹਾਂ, ਜਿਹਦੇ ਕਰਕੇ ਸਾਡੇ ਕੋਲ ਅਸੀਂ ਇਲਾਜ ਨਹੀਂ ਕਰਾ ਸਕਦੇ, ਤੇ ਇਸ ਕਾਰਨ ਅਸੀਂ ਇਹਨਾਂ ਨੂੰ ਤੁਹਾਡੇ ਕੋਲ ਛੱਡ ਕੇ ਜਾ ਰਹੇ ਹਾਂ। ਸੋ ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਆ, ਕਿਉਂਕਿ ਪਰਿਵਾਰ ਦੀ ਸਹਿਮਤੀ ਨਾਲ ਇਹ ਪਰਿਵਾਰ ਸਾਰਾ ਆਪਣੀ ਸਹਿਮਤੀ ਦੇ ਨਾਲ ਸਾਰੇ ਇਹਨਾਂ ਦੇ ਪਰਿਵਾਰ ਵਾਲੇ ਬੈਠੇ ਆ। ਤੁਹਾਡੇ ਸਾਰੇ ਪਰਿਵਾਰ ਵਾਲੇ ਸਹਿਮਤ ਆ ਭਾਜੀ, ਤੁਸੀਂ ਸਾਰੇ ਛੱਡ ਕੇ ਚੱਲੇ ਜੀ ਇੱਥੇ?
ਹਾਂਜੀ।
ਇਹ ਸਾਰੇ ਪਰਿਵਾਰ ਵਾਲੇ ਆਪਣੀ ਸਹਿਮਤੀ ਦੇ ਨਾਲ ਇਸ ਵੀਰ ਨੂੰ, ਸੁਖਦੇਵ ਸਿੰਘ ਨੂੰ ਸਾਡੇ ਕੋਲ Manvta Seva Birdh Ashram ਪਿੰਡ ਲੇਹਲ ਵੀ ਛੱਡ ਕੇ ਜਾ ਰਹੇ ਨੇ। ਸੋ ਅਰਦਾਸ ਕਰਿਓ ਇਹ ਵੀਰ ਜਲਦੀ ਤੋਂ ਤੰਦਰੁਸਤ ਹੋ ਸਕੇ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।